ਹਾਂਜੀ ਸਾਥੀਓ, ਨਮਸਕਾਰ। ਮੈਂ ਤੁਹਾਡਾ ਵੀਰ ਬਾਘਾ ਜੋਹਲ। ਅੱਜ ਆਪਾਂ ਵਿਚਾਰ ਕਰਾਂਗੇ ਤੁਹਾਡੇ ਨਾਲ ਲੁਧਿਆਣਾ ਸ਼ਹਿਰ ਦੇ ਵਿੱਚ ਹੋਣ ਜਾ ਰਹੇ ਇਲੈਕਸ਼ਨ 19 ਜੂਨ ਨੂੰ। ਤੇ ਮੈਂ ਲੁਧਿਆਣਾ ਵਾਸੀਆਂ ਨੂੰ ਇਹ ਅਪੀਲ ਕਰਦਾ ਕਿ ਤੁਸੀਂ ਬਹੁਤ ਸਾਰੀਆਂ ਪਾਰਟੀਆਂ ਦੇਖੀਆਂ, ਕਾਂਗਰਸ ਦੇਖੀ ਹੈ, ਅਕਾਲੀ ਦਲ ਦੇਖੀ ਹੈ, ਆਮ ਆਦਮੀ ਪਾਰਟੀ ਵੀ ਦੇਖ ਚੁੱਕੇ ਹੋ। ਇੱਕ ਵਾਰ ਭਾਜਪਾ ਦੇ ਰਜੀਵ ਗੁਪਤਾ ਜੀ, ਜੀਵਨ ਗੁਪਤਾ ਜੀ, ਉਹਨਾਂ ਨੂੰ ਵੋਟ ਪਾ ਕੇ, ਆਪਣਾ ਇੱਕ ਇੱਕ ਵੋਟ ਪਾ ਕੇ ਉਹਨਾਂ ਨੂੰ ਜਿਤਾਓ, ਜੋ ਕਿ ਤੁਹਾਡੇ ਲੁਧਿਆਣਾ ਸ਼ਹਿਰ ਦਾ ਸੁਧਾਰ ਹੋ ਸਕੇ। ਜਿੱਥੇ ਕਿ ਆਪਾਂ ਦੂਜੇ ਪਾਸੇ ਦੇਖਦੇ ਹਾਂ ਕਿ ਆਮ ਆਦਮੀ ਪਾਰਟੀ ਦੇ ਵੱਲੋਂ ਲੜਕੀਆਂ ਦੇ ਕਾਲਜ ਦੇ ਉੱਪਰ ਨਜਾਇਜ਼ ਕਬਜ਼ਾ ਕੀਤਾ ਜਾ ਰਿਹਾ ਹੈ, ਜਿਸ ਦੇ ਵਿੱਚ ਕਿ ਪਾਰਕਿੰਗ ਦਾ ਵੀ ਦੱਸਿਆ ਜਾਂਦਾ ਹੈ ਕਿ ਪਾਰਕਿੰਗ ਦੀ ਪ੍ਰੋਬਲਮ ਆ ਰਹੀ ਹੈ। ਤੇ ਆਪਾਂ ਇਹ ਕਹਿਣਾ ਚਾਹੁੰਦੇ ਹਾਂ, ਜੇਕਰ ਲੜਕੀਆਂ ਦੇ ਕਾਲਜ ਦੇ ਅੱਗੇ ਪਾਰਕਿੰਗ ਬਣ ਜਾਂਦੀ ਹੈ ਤੇ ਉਹ ਕਾਲਜ ਸਿਰਫ ਲੜਕੀਆਂ ਦਾ, ਤੇ ਉੱਥੇ ਕਈ ਤਰ੍ਹਾਂ ਦੇ ਲੋਕ, ਹਰ ਤਰ੍ਹਾਂ ਦੇ ਲੋਕ ਉੱਥੇ ਆਉਣੇ ਆ, ਕੋਈ ਚੰਗਾ ਵੀ, ਕੋਈ ਮੰਦਾ ਵੀ, ਕੋਈ ਮਾੜਾ ਵੀ, ਹਰ ਤਰ੍ਹਾਂ ਦਾ ਆਉਣਾ। ਤੇ ਉੱਥੇ ਲੜਕੀਆਂ ਤੇ ਕੀ ਅਸਰ ਪਵੇਗਾ? ਉਹ ਉੱਥੇ ਕੀ ਪੜ੍ਹਾਈ ਕਰਨਗੀਆਂ, ਕੀ ਉੱਥੇ ਗਰਾਊਂਡ ਦੇ ਵਿੱਚ ਆਪਣੀ ਐਕਸਰਸਾਈਜ਼ ਕਰਨਗੀਆਂ? ਜੇਕਰ ਤੁਸੀਂ ਆਮ ਆਦਮੀ ਪਾਰਟੀ ਦੇ ਸੰਜੀਵ ਅਰੋੜਾ ਨੂੰ ਵੋਟ ਪਾਉਂਦੇ ਹੋ ਤੇ ਮੈਨੂੰ ਲੱਗਦਾ ਨਹੀਂ ਤੁਸੀਂ ਲੁਧਿਆਣਾ ਸ਼ਹਿਰ ਦਾ ਸੁਧਾਰ ਕਰੋ, ਤੁਹਾਡੇ ਲੁਧਿਆਣੇ ਸ਼ਹਿਰ ਦਾ ਸੁਧਾਰ ਹੋਵੇਗਾ। ਤੇ ਦੂਜੇ ਪਾਸੇ ਆਪਾਂ ਦੇਖਦੇ ਹਾਂ ਕਿ ਆਮ ਆਦਮੀ ਪਾਰਟੀ ਵੱਲੋਂ ਪੂਰੇ ਪੰਜਾਬ ਵਾਸੀਆਂ ਨੂੰ ਬਹੁਤ ਹੀ ਇੱਕ ਮਿੱਠਾ ਤੇ ਵਧੀਆ ਲੋਲੀਪੌਪ ਦੇ ਰਹੇ ਆ ਤੇ ਹਰ ਇੱਕ ਇਨਸਾਨ ਉਹ ਲੋਲੀਪੌਪ ਲੈ ਵੀ ਰਿਹਾ, ਬਾਅਦ ਵਿੱਚ ਪਛਤਾਉਂਦਾ ਵੀ ਹੈ। ਜਿੱਥੇ ਕਿ ਆਪਾਂ ਇਹ ਵੀ ਦੇਖਦੇ ਹਾਂ ਕਿ ਕੁਛ ਆਮ ਆਦਮੀ ਪਾਰਟੀ ਦੇ ਵਰਕਰ ਹੀ ਜੋ ਆਮ ਆਦਮੀ ਪਾਰਟੀ ਦੇ ਵਿਰੋਧ ਵਿੱਚ ਕਰ ਰਹੇ ਹੈ ਕਿ ਬਾਹਰੋਂ ਕੇਜਰੀਵਾਲ ਦੇ ਵੱਲੋਂ ਬਾਹਰੋਂ ਲਿਆ ਕੇ ਬੰਦੇ ਸਾਡੇ ਪੰਜਾਬ ਦੇ, ਸਾਡੇ ਸਿਰ ਤੇ, ਸਾਡੇ ਪਾਰਟੀ ਦੇ ਸਿਰ ਤੇ, ਆਮ ਆਦਮੀ ਪਾਰਟੀ ਸਿਰ ਤੇ ਬਿਠਾਲੇ ਜਾਂਦੇ ਹੈ। ਤੇ ਉਹਨਾਂ ਦੇ ਇਹ ਕਹਿਣਾ ਕਿ ਪੰਜਾਬ ਦੇ ਵਿੱਚ ਇਹਨਾਂ ਦੇ ਕੋਈ ਪਾਰਟੀ ਵਰਕਰ ਹੋਰ ਨਹੀਂ ਹੈ, ਜੋ ਇਸੇ ਤਰ੍ਹਾਂ ਹੀ ਨਹੀਂ ਪੰਜਾਬ ਕੇਜਰੀਵਾਲ ਦੇ ਵੱਲੋਂ ਬਾਹਰਲੀਆਂ ਸਟੇਟਾਂ ਵਿੱਚੋਂ ਲਿਆ ਕੇ ਪੰਜਾਬ ਦੇ ਵਿੱਚ ਨੌਕਰੀਆਂ ਕਰਵਾਈਆਂ ਜਾ ਰਹੀਆਂ ਤੇ ਸਾਡੇ ਪੰਜਾਬ ਦਾ ਪੈਸਾ ਦਿੱਲੀ ਦੇ ਵਿੱਚ ਲਿਜਾ ਕੇ ਉਸ ਪੈਸੇ ਦੀ ਦੁਰਵਰਤੋਂ ਕੀਤੀ ਜਾਂਦੀ ਹੈ। ਤੇ ਦੂਜੇ ਪਾਸੇ ਆਪਾਂ ਇਹ ਵੀ ਦੇਖਦੇ ਹਾਂ ਕਿ ਜੇਕਰ ਪੰਜਾਬ ਦੇ ਵਿੱਚ ਕੇਜਰੀਵਾਲ ਮੁੱਖ ਮੰਤਰੀ ਬਣ ਜਾਂਦਾ ਤੇ ਉਹ ਪੰਜਾਬ ਦੇ ਕਿਸੇ ਵੀ ਨੌਜਵਾਨ ਨੂੰ ਜਾਂ ਲੜਕੀ ਨੂੰ ਨੌਕਰੀ ਨਹੀਂ ਦੇਵੇਗਾ, ਉਹ ਬਾਹਰਲੀਆਂ ਸਟੇਟਾਂ ਦੇ ਬੰਦਿਆਂ ਨੂੰ ਹੀ ਨੌਕਰੀਆਂ ਦੇਵੇਗਾ। ਤੇ ਮੈਂ ਇਹ ਕਹਿਣਾ ਚਾਹੁੰਦਾ ਕਿ ਲੁਧਿਆਣਾ ਵਾਸੀਆਂ ਨੂੰ, ਆਪਣੇ ਦੇਸ਼ ਪੰਜਾਬ ਵਾਸੀਆਂ ਨੂੰ, ਕਿ ਅਗਰ ਅਸੀਂ ਲੁਧਿਆਣਾ ਸ਼ਹਿਰ ਦਾ ਸੁਧਾਰ ਚਾਹੁੰਦੇ ਹਾਂ ਤੇ ਸਾਡੇ ਪੰਜਾਬ ਦੇ ਵਿੱਚ ਲੁਧਿਆਣਾ ਸ਼ਹਿਰ ਉਸ ਦਾ ਹੀ ਨਾਮ ਰੌਸ਼ਨ ਕਰ ਸਕੀਏ, ਤੇ ਇਸ ਦੇ ਲਈ ਸਾਨੂੰ ਜੀਵਨ ਗੁਪਤਾ ਜੀ ਨੂੰ 19 ਤਰੀਕ ਨੂੰ ਇੱਕ ਇੱਕ ਵੋਟ ਪਾਉਣੀ ਹੈ, ਪਾ ਕੇ ਉਹਨਾਂ ਨੂੰ ਉਸ ਸੀਟ ਤੇ ਬਿਠਾ ਲਈਏ, ਜੋ ਕਿ MLA ਦੀ ਸੀਟ ਹੈ, ਉਹਨਾਂ ਨੂੰ ਜਿਤਾਈਏ ਤਾਂ ਕਿ ਤੁਹਾਡੇ ਸਾਡੇ ਲੁਧਿਆਣੇ ਸ਼ਹਿਰ ਦਾ ਸੁਧਾਰ ਹੋ ਸਕੇ। ਤੇ ਜੋ ਕਿ ਬਹੁਤ ਹੀ ਵਧੀਆ ਇਨਸਾਨ ਆ ਜੀਵਨ ਗੁਪਤਾ ਜੀ, ਉਹਨਾਂ ਨੂੰ ਆਪਾਂ ਇੱਕ ਇੱਕ ਵੋਟ ਪਾ ਕੇ ਅੱਗੇ ਲੈ ਕੇ ਆਈਏ ਤੇ ਆਮ ਆਦਮੀ ਪਾਰਟੀ ਦਾ ਜਿਵੇਂ ਝਾੜੂ ਖਿਲਰਿਆ ਫਿਰਦਾ ਹੈ, ਉਸ ਨੂੰ ਉਸੇ ਤਰ੍ਹਾਂ ਹੀ ਸਾਈਡ ਤੇ ਕਰੀਏ। ਤੇ ਆਪਣੀ ਅਗਰ ਸਾਡੀ 19 ਜੂਨ ਨੂੰ ਸਾਡੇ ਜੀਵਨ ਗੁਪਤਾ ਜੀ ਜੇਤੂ ਹੁੰਦੇ ਹੈ ਤੇ 2027 ਦੇ 27 ਦੂਰ ਨਹੀਂ ਹੈ ਤੇ ਅਸੀਂ ਪੰਜਾਬ ਦੇ ਵਿੱਚ ਆਪਣੀ ਭਾਜਪਾ ਸਰਕਾਰ ਲਿਆ ਸਕਦੇ ਹਾਂ। ਤੇ ਮੇਰਾ ਇਹ ਫਿਰ ਤੋਂ ਅਪੀਲ ਕਰਦਾ ਕਿ 19 ਜੂਨ ਨੂੰ ਇੱਕ ਇੱਕ ਵੋਟ ਜੀਵਨ ਗੁਪਤਾ ਜੀ ਨੂੰ ਦਿਓ ਤੇ ਉਹਨਾਂ ਨੂੰ ਜਿਤਾਓ। ਨਮਸਕਾਰ, ਮੈਂ ਤੁਹਾਡਾ ਵੀਰ ਬਾਘਾ ਜੋਹਲ, ਭਾਜਪਾ ਜ਼ਿਲ੍ਹਾ SC ਮੋਰਚਾ ਜਰਨਲ ਸੈਕਟਰੀ, ਫਿਰ ਤੋਂ ਤੁਹਾਡੇ ਸਾਹਮਣੇ ਆਵਾਂਗਾ। ਆਪਣੇ ਆਪਣੇ ਵਿਚਾਰ ਵੀਡੀਓ ਤੇ ਜ਼ਰੂਰ ਦੱਸਿਓ। ਨਮਸਕਾਰ ਜੀ।